ਨੌਜਵਾਨ ਖਾਸ ਤੌਰ ਤੇ ਉਹਨਾਂ ਲਈ ਇਹ ਲਿਖਿਆ, ਨਾ ਬੁਲਟ ਤੇ ਪਟਾਕੇ, ਨਾ ਡੀਜੇ ਤੇ ਖੜਾਕੇ, ਹੁੱਲੜਬਾਜੀ ਨੂੰ ਹਟਾ ਕੇ ਜਪਦੇ ਸਤਿਗੁਰੂ ਵਾਹਿਗੁਰੂ।
ਕਦੇ ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਤੇ ਕਦੇ ਮੋਹਾਲੀ ਦੀਆਂ ਸੜਕਾਂ ਦੇ ਉੱਤੇ ਖੜੇ ਦਿਖਾਈ ਦੇ ਰਹੇ ਹੋ, ਅੱਜ ਫਤਿਹਗੜ੍ਹ ਸਾਹਿਬ ਖੜੇ ਹੋ, ਕੀ ਮੈਸੇਜ ਦੇ ਰਹੇ ਹੋ?
ਮੈਸੇਜ ਮੈਸੇਜ ਤਾਂ ਇੱਕੋ ਇੱਕ ਹੈ ਮਹਾਰਾਜ, ਇੱਕੋ ਇੱਕ ਹੈ, ਉਸ ਚਾਰ ਸਾਹਿਬਜ਼ਾਦੇ ਦੀ ਸਿਧਾਂਤ, ਤਿਆਗ, ਬਲੀਦਾਨ ਦੀ ਗੁਣਗਾਨ ਕਰਨਾ, ਉਹਨਾਂ ਦੀ ਉਸਤਤ ਕਰਨਾ। ਕੁਝ ਨੌਜਵਾਨ ਹੁੱਲੜਬਾਜ਼ੀ ਕਰਦੇ ਹੋਏ ਬੁਲਟ ਤੇ ਪਟਾਕੇ ਮਹਾਰਾਜ ਚਲਾਉਂਦੇ ਆਉਂਦੇ ਨੇ, ਉਹ ਉੱਚੀ ਪੱਧਰ ਤੇ ਉਹ ਡੀਜੇ ਚਲਾ ਕੇ ਪਹੁੰਚਦੇ ਨੇ, ਉਹ ਗਲਤ ਹੈ। ਇਸ ਪੈਂਤੀ ਅੱਖਰ ਤੋਂ ਜੇ ਟੁੱਟੋਗੇ, ਗੁਰੂ ਗੁਰੂ ਗ੍ਰੰਥ ਸਾਹਿਬ ਨਾਲ ਟੁੱਟ ਗਏ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨਾਲ ਟੁੱਟ ਗਏ।
ਪਹਿਲਾਂ ਤੁਹਾਡਾ ਕਾਫੀ ਵਿਰੋਧ ਵੀ ਹੋਇਆ, ਕਾਫੀ ਗਾਣਿਆਂ ਦੇ ਵਿੱਚ ਵੀ ਚਰਚਿਤ ਹੋਏ, ਪਹਿਲਾਂ ਮੀਡੀਆ ਦਾ ਸੁਰਖੀਆਂ ਦਾ ਚਰਚਾ ਵੀ ਬਣੇ ਹੋ, ਤੇ ਹੁਣ ਲੋਕਾਂ ਦਾ ਸਹਿਯੋਗ ਕਿਹੋ ਜਿਹਾ?
ਭਾਵੇਂ ਕਿੰਤੂ ਪਰੰਤੂ ਕਰਦੇ ਹੋਣਗੇ, ਪਰ ਅੰਦਰ ਤੋਂ ਮੈਨੂੰ ਪਿਆਰ ਕਰਦੇ ਪੰਜਾਬੀ ਲੋਕ, ਬਹੁਤ ਪਿਆਰ ਕਰਦੇ, ਸਾਰੇ ਮੈਨੂੰ ਪਿਆਰ ਕਰਦੇ, ਸਤਿਕਾਰ ਕਰਦੇ। ਪਤਾ ਹੈ ਕਿਉਂ? ਕਿਉਂਕਿ ਉਹਨਾਂ ਦੀ ਮਾਂ ਬੋਲੀ ਪੈਂਤੀ ਅੱਖਰ, ਇੰਨੀ ਸੁੰਦਰ ਪੈਂਤੀ ਅੱਖਰ, ਉਹਨਾਂ ਦੀ ਮਾਂ ਬੋਲੀ ਮੈਂ ਸਰ ਤੇ ਰੱਖ ਕੇ ਘੁੰਮਦਾ ਹੈ। ਕੁਝ ਲੋਕਾਂ ਦੇ ਅੱਖਾਂ ਵਿੱਚ ਮੈਂ ਹੰਝੂ ਵੇਖਿਆ ਮਹਾਰਾਜ, ਭਾਵੁਕ ਹੋ ਜਾਂਦੇ। ਸਾਰੇ ਮੈਨੂੰ ਪਿਆਰ ਕਰਦੇ, ਨਫ਼ਰਤ ਹੋ ਹੀ ਨਹੀਂ ਸਕਦਾ। ਇਹ ਬਾਬਾ ਨਾਨਕ ਦੇ ਰਾਹ ਤੇ ਚੱਲਣ ਵਾਲੇ ਨੂੰ ਕੋਈ ਨਫ਼ਰਤ ਕਰ ਹੀ ਨਹੀਂ ਸਕਦੇ।
ਜੇ ਆਪਾਂ ਯੂਪੀ ਬਿਹਾਰ ਜਾਂਦੇ ਹਾਂ, ਉੱਥੇ ਹਿੰਦੀ ਦਾ ਹੀ ਪ੍ਰਯੋਗ ਕੀਤਾ ਜਾਂਦਾ ਹੈ। ਤਾਮਿਲ ਦੇ ਵਿੱਚ ਜਾਂਦੇ ਹਾਂ, ਉੱਥੇ ਤਾਮਿਲ ਭਾਸ਼ਾ ਹੀ ਬੋਲੀ ਜਾਂਦੀ ਹੈ। ਕਿਸੇ ਦੁਕਾਨ ਦੇ ਉੱਤੇ ਵੀ ਟੈਗ ਨਹੀਂ ਲੱਗਿਆ ਹੁੰਦਾ ਕਿਸੇ ਹੋਰ ਭਾਸ਼ਾ ਦਾ। ਪੰਜਾਬ ਦੇ ਵਿੱਚ ਸਿਰਫ ਇੰਗਲਿਸ਼ ਨੂੰ ਤਰਜੀਹ ਕਿਉਂ?
ਦੇਖੋ, ਪੰਜਾਬ ਦੇ ਵਿੱਚ ਖਾਸ ਤੌਰ ਤੇ ਦੁਕਾਨ ਦੇ ਉੱਤੇ ਪੰਜਾਬੀ ਨਹੀਂ ਲਿਖਿਆ ਗਿਆ ਸੀ, ਪਰ ਮਾਨਯੋਗ ਮੁੱਖ ਮੰਤਰੀ ਹੁਕਮ ਦੇ ਬਾਅਦ ਬਹੁਤ ਸਾਰੇ ਲੋਕ ਲਿਖ ਰਹੇ ਨੇ। ਪੰਜਾਬੀ ਨੌਜਵਾਨ ਲੋਕ ਜਾਗ ਰਹੇ ਨੇ ਮਹਾਰਾਜ, ਹਰ ਥਾਂ ਤੇ ਜਾਗਰੂਕਤਾ ਪੈਦਾ ਹੋਇਆ ਹੈ, ਦੁਕਾਨ ਤੇ ਲੋਕ ਲਿਖ ਰਹੇ ਨੇ। ਇਹ ਤੁਰੰਤ ਨਹੀਂ ਹੋ ਸਕਦਾ ਮਹਾਰਾਜ, ਪਿਛਲੇ ਸੱਤਰ ਸਾਲ ਦੇ ਗੁਨਾਹ ਹੁਣ ਤੁਸੀਂ ਸੱਤ ਮਹੀਨੇ ਦੇ ਵਿੱਚ ਜਾਂ ਸੱਤ ਸਾਲ ਦੇ ਵਿੱਚ ਨਹੀਂ ਹੋ ਸਕਦਾ, ਇਹ ਟਾਈਮ ਲੱਗੂਗਾ।
ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਖੜੇ ਹਾਂ ਤੇ ਪੰਡਿਤ ਰਾਉਤ ਨੇ ਸਾਡੇ ਨਾਲ ਨੇ। ਨਾ ਬੁਲਟ ਦੇ ਪਟਾਕੇ, ਨਾ ਡੀਜ਼ਲ, ਨਾ ਡੀਜੇ ਦੇ ਖੜਾਕੇ, ਹੁੱਲੜਬਾਜ਼ੀ ਨੂੰ ਹਟਾ ਕੇ ਜਪਦੇ ਸਤ ਸਤਨਾਮ ਵਾਹਿਗੁਰੂ। ਆਓ ਜੀ ਫਤਿਹਗੜ੍ਹ ਸਾਹਿਬ। ਤੇ ਕਦੇ ਇਹ ਪੈਂਤੀ ਅੱਖਰ ਊੜੇ ਐੜੇ ਦੇ ਪੰਥਕੀਆਂ ਲੈ ਕੇ ਖੜੇ ਹੁੰਦੇ ਨੇ ਤੇ ਅੱਜ ਫਤਿਹਗੜ੍ਹ ਸਾਹਿਬ ਖੜੇ ਨੇ ਹੁੱਲੜਬਾਜ਼ਾਂ ਤੋਂ ਥੋੜਾ ਰਾਹਤ ਪਾਉਣ ਲਈ। ਪੰਡਿਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ,
ਸਵਾਗਤ ਹੈ ਤੁਹਾਡਾ Rozana Times ਦੇ ਉੱਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਮਹਾਰਾਜ।
ਕਦੇ ਚੰਡੀਗੜ੍ਹ ਦੀਆਂ ਸੜਕਾਂ ਦੇ ਉੱਤੇ ਤੇ ਕਦੇ ਮੋਹਾਲੀ ਦੀਆਂ ਸੜਕਾਂ ਦੇ ਉੱਤੇ ਖੜੇ ਦਿਖਾਈ ਦੇ ਰਹੇ ਹੋ, ਅੱਜ ਫਤਿਹਗੜ੍ਹ ਸਾਹਿਬ ਖੜੇ ਹੋ, ਕੀ ਮੈਸੇਜ ਦੇ ਰਹੇ ਹੋ?
ਮੈਸੇਜ ਮੈਸੇਜ ਤਾਂ ਇੱਕੋ ਇੱਕ ਹੈ ਮਹਾਰਾਜ, ਇੱਕੋ ਇੱਕ ਹੈ, ਉਸ ਚਾਰ ਸਾਹਿਬਜ਼ਾਦੇ ਦੀ ਸਿਧਾਂਤ, ਤਿਆਗ, ਬਲੀਦਾਨ ਦੀ ਗੁਣਗਾਨ ਕਰਨਾ, ਉਹਨਾਂ ਦੀ ਉਸਤਤ ਕਰਨਾ, ਉਹਨਾਂ ਦੀ ਸੇਵਾ ਨੂੰ, ਉਹਨਾਂ ਦੇ ਬਲੀਦਾਨ ਨੂੰ। ਯਹੀ ਸੰਦੇਸ਼ ਲੈ ਕੇ ਮੈਂ ਪਹੁੰਚਿਆ ਤੇ ਆਉਣ ਵਾਲੇ ਸਾਰੇ ਸੰਗਤਾਂ ਨੂੰ, ਨੌਜਵਾਨ ਖਾਸ ਤੌਰ ਤੇ ਉਹਨਾਂ ਲਈ ਇਹ ਲਿਖਿਆ, ਨਾ ਬੁਲਟ ਤੇ ਪਟਾਕੇ, ਨਾ ਡੀਜੇ ਤੇ ਖੜਾਕੇ, ਹੁੱਲੜਬਾਜੀ ਨੂੰ ਹਟਾ ਕੇ ਜਪਦੇ ਸਤਿਗੁਰੂ ਵਾਹਿਗੁਰੂ। ਆਓ ਜੀ ਫਤਿਹਗੜ੍ਹ ਸਾਹਿਬ। ਯਹੀ ਹੈ, ਯਹੀ ਸੱਚਾ ਸ਼ਰਧਾਂਜਲੀ ਹੈ, ਕਿਉਂਕਿ ਕੁਝ ਨੌਜਵਾਨ ਹੁੱਲੜਬਾਜ਼ੀ ਕਰਦੇ ਹੋਏ ਬੁਲਟ ਤੇ ਪਟਾਕੇ ਮਹਾਰਾਜ ਚਲਾਉਂਦੇ ਆਉਂਦੇ ਨੇ, ਉਹ ਉੱਚੀ ਪੱਧਰ ਤੇ ਉਹ ਡੀਜੇ ਚਲਾ ਕੇ ਪਹੁੰਚਦੇ ਨੇ, ਉਹ ਗਲਤ ਹੈ, ਗੁਰੂ ਸਿੱਖੀ ਦੀ ਸਿਧਾਂਤ ਦੇ ਖਿਲਾਫ ਹੈ। ਅੰਦਰ ਅੰਦਰ ਤੋਂ ਆਵਾਜ਼ ਆਉਣਾ ਚਾਹੀਦਾ ਵਾਹਿਗੁਰੂ ਵਾਹਿਗੁਰੂ, ਉਹ ਵਾਹਿਗੁਰੂ ਵਾਹਿਗੁਰੂ ਗੂੰਜ ਉੱਠਣਾ ਚਾਹੀਦਾ ਇੱਥੇ। ਮੈਨੂੰ ਲੱਗਦਾ ਹੈ ਇਹ ਸੰਦੇਸ਼ ਲੈ ਕੇ ਇੱਥੇ ਪਹੁੰਚਿਆ ਮਹਾਰਾਜ।
ਤੇ ਕਿਉਂ ਲੱਗਦਾ ਹੈ ਵੀ ਕਿਉਂ ਐਵੇਂ ਕਰਦੇ ਨੇ? ਜਿਵੇਂ ਕਿ ਐਸਜੀਪੀਸੀ ਨੇ ਵੀ ਐਲਾਨ ਕੀਤਾ ਹੈ ਵੀ ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਬੁਲਟ ਦੇ ਪਟਾਕੇ ਨਹੀਂ ਵਜਾਣੇ ਜਾਂ ਕੋਈ ਟਰੈਕਟਰਾਂ ਦੇ ਵੱਡੇ ਸਲੈਂਸਰ ਨਹੀਂ ਲਾਉਣੇ, ਪਰ ਕਿਉਂ ਐਵੇਂ ਪੰਜਾਬੀ ਮੁੰਡੇ ਹੁਣ ਕਿਉਂ ਕਰਦੇ ਨੇ?
ਮਹਾਰਾਜ, ਇਸ ਪੈਂਤੀ ਅੱਖਰ ਤੋਂ ਟੁੱਟ ਚੁੱਕੇ ਨੇ। ਇਸ ਪੈਂਤੀ ਅੱਖਰ ਤੋਂ ਜੇ ਟੁੱਟੋਗੇ, ਗੁਰੂ ਗੁਰੂ ਗ੍ਰੰਥ ਸਾਹਿਬ ਨਾਲ ਟੁੱਟ ਗਏ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨਾਲ ਟੁੱਟ ਗਏ। ਜੇ ਟੁੱਟੋਗੇ ਗੁਰੂ ਗ੍ਰੰਥ ਸਾਹਿਬ ਸਿਧਾਂਤ ਨਾਲ, ਬੁਲਟ ਤੇ ਪਟਾਕੇ ਚਲਾਓਗੇ, ਹੁੱਲੜਬਾਜ਼ੀ ਕਰੋਗੇ, ਡੀਜੇ ਤੇ ਡੀਜੇ ਤੇ ਡੀਜੇ ਚਲਾਓਗੇ, ਇਹ ਗੁਰੂ ਗ੍ਰੰਥ ਸਾਹਿਬ ਨਾਲ ਟੁੱਟਣ ਦੀ ਨਤੀਜਾ ਹੈ ਮਹਾਰਾਜ, ਸਮਝੋ। ਇਸ ਲਈ ਮੈਂ ਇਹ ਪੈਂਤੀ ਲੈ ਕੇ ਆਇਆ ਤਾਂ ਕਿ ਨੌਜਵਾਨ ਨੂੰ ਪੈਂਤੀ ਨਾਲ ਜੋੜਨ ਤੇ ਗੁਰੂ ਗ੍ਰੰਥ ਸਾਹਿਬ ਨਾਲ ਜੋੜ ਕੇ ਉਹਨਾਂ ਨੂੰ ਇਹੋ ਜਿਹਾ ਹਰਕਤ ਤੋਂ ਬਚਾਉਣ। ਯਹੀ ਰਸਤਾ ਹੈ ਮਹਾਰਾਜ।
ਪਹਿਲਾਂ ਤੁਹਾਡਾ ਕਾਫੀ ਵਿਰੋਧ ਵੀ ਹੋਇਆ, ਕਾਫੀ ਗਾਣਿਆਂ ਦੇ ਵਿੱਚ ਵੀ ਚਰਚਿਤ ਹੋਏ, ਪਹਿਲਾਂ ਮੀਡੀਆ ਦਾ ਸੁਰਖੀਆਂ ਦਾ ਚਰਚਾ ਵੀ ਬਣੇ ਹੋ, ਤੇ ਹੁਣ ਲੋਕਾਂ ਦਾ ਸਹਿਯੋਗ ਕਿਹੋ ਜਿਹਾ ਮਿਲ ਰਿਹਾ?
ਮੈਂ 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 ਦੇਖੋ ਮਹਾਰਾਜ, ਮੈਨੂੰ ਲੋਕ ਭਾਵੇਂ ਕਿੰਤੂ ਪਰੰਤੂ ਕਰਦੇ ਹੋਣਗੇ, ਪਰ ਅੰਦਰ ਤੋਂ ਮੈਨੂੰ ਪਿਆਰ ਕਰਦੇ ਪੰਜਾਬੀ ਲੋਕ, ਬਹੁਤ ਪਿਆਰ ਕਰਦੇ, ਸਾਰੇ ਮੈਨੂੰ ਪਿਆਰ ਕਰਦੇ, ਸਤਿਕਾਰ ਕਰਦੇ। ਪਤਾ ਹੈ ਕਿਉਂ? ਕਿਉਂਕਿ ਉਹਨਾਂ ਦੀ ਮਾਂ ਬੋਲੀ ਪੈਂਤੀ ਅੱਖਰ, ਇੰਨੀ ਸੁੰਦਰ ਪੈਂਤੀ ਅੱਖਰ ਉਹਨਾਂ ਦੀ ਮਾਂ ਬੋਲੀ ਮੈਂ ਸਰ ਤੇ ਰੱਖ ਕੇ ਘੁੰਮਦਾ ਹੈ। ਉਹ ਮੈਨੂੰ ਭਾਵੇਂ ਉੱਪਰ ਤੋਂ ਨਫ਼ਰਤ ਜਾਂ ਕੁਝ ਕਰ ਰਹੇ ਹੋਣਗੇ, ਪਰ ਅੰਦਰ ਤੋਂ ਬਹੁਤ ਪਿਆਰ ਕਰਦੇ। ਕਿਉਂਕਿ ਬਹੁਤ ਵਾਰ ਮੈਂ ਵੇਖਿਆ ਕੁਝ ਲੋਕ ਆ ਕੇ ਮੈਨੂੰ ਗਲਵਕੜੀ ਚ ਲੈ ਕੇ ਕੰਨ ਵਿੱਚ ਕਹਿੰਦੇ, ਜਿਹੜੇ ਕੰਮ ਤੁਸੀਂ ਕਰਦੇ ਪਏ ਹੋ ਨਾ, ਇਹ ਰੁਕਣਾ ਨਹੀਂ ਹੈਗਾ, ਇਹ ਥੱਲੇ ਨਹੀਂ ਰੱਖਣਾ ਹੈਗਾ। ਉਹ ਕੁਝ ਲੋਕਾਂ ਦੇ ਅੱਖਾਂ ਵਿੱਚ ਮੈਂ ਹੰਝੂ ਵੇਖਿਆ ਮਹਾਰਾਜ, ਭਾਵੁਕ ਹੋ ਜਾਂਦੇ। ਸਾਰੇ ਮੈਨੂੰ ਪਿਆਰ ਕਰਦੇ, ਨਫ਼ਰਤ ਹੋ ਹੀ ਨਹੀਂ ਸਕਦਾ। ਇਹ ਬਾਬਾ ਨਾਨਕ ਦੇ ਰਾਹ ਤੇ ਚੱਲਣ ਵਾਲੇ ਨੂੰ ਕੋਈ ਨਫ਼ਰਤ ਕਰ ਹੀ ਨਹੀਂ ਸਕਦੇ ਜੀ।
ਹੁਣ ਕਿਵੇਂ ਲੱਗਦਾ ਵੀ ਹੁਣ ਸਕੂਲਾਂ ਦੇ ਵਿੱਚ ਵੀ ਹਨਾ ਪੰਜਵੀਂ ਤੋਂ ਪੰਜਾਬੀ ਸਟਾਰਟ ਹੁੰਦੀ ਹੈ, ਪਹਿਲਾਂ ਇੰਗਲਿਸ਼ ਦੇ ਹੀ ਪ੍ਰਚਾਰ, ਇੰਗਲਿਸ਼ ਹੀ ਸਿਖਾਉਂਦੇ ਨੇ, ਏ ਬੀ ਸੀ ਸਿਖਾਉਂਦੇ ਨੇ, ਹਨਾ, ਪੰਜਵੀਂ ਤੋਂ ਪੰਜਾਬੀ ਸਟਾਰਟ ਹੁੰਦੀ ਹੈ ਪੰਜਾਬ ਦੇ ਵਿੱਚ ਰਹਿਣ ਦੇ ਬਾਵਜੂਦ ਵੀ।
ਗਲਤ ਹੈ ਮਹਾਰਾਜ, ਇਸ ਲਈ ਮੈਂ ਪੈਂਤੀ ਲੈ ਕੇ ਘੁੰਮਦਾ ਹੈ। ਬੱਚੇ ਤੋਂ ਜਨਮ ਤੋਂ ਹੀ ਪੈਂਤੀ ਸਿਖਾਓ ਤਾਂ ਕਿ ਉਹ ਉਹ ਸਵੇਰੇ ਜਪਜੀ ਸਾਹਿਬ ਦਾ ਪਾਠ ਕਰ ਸਕਣ, ਸ਼ਾਮ ਰਹਿਰਾਸ ਦੀ ਪਾਠ ਕਰ ਸਕਣ। ਪਰ ਕਿਤੇ ਨਾ ਕਿਤੇ ਤੁਸੀਂ ਪੰਜਵੀਂ ਤੋਂ ਸ਼ੁਰੂ ਕਰੋਗੇ, ਉਹ ਗੁਰਬਾਣੀ ਨਾਲ ਗੁਰਮੁਖੀ ਨਾਲ ਕਿਵੇਂ ਜੁੜਨਗੇ ਬੱਚੇ? ਇਹ ਬਹੁਤ ਵੱਡੀ ਪਾਪ ਹੈ। ਮੈਨੂੰ ਲੱਗਦਾ ਮਾਨਯੋਗ ਮੁੱਖ ਮੰਤਰੀ ਨੇ ਵੀ ਕਿਹਾ ਹੈ ਕਿ ਸਾਰੇ ਬੱਚੇ ਲਈ ਕੰਪਲਸਰੀ ਕਰ ਦਿੱਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਹੈ ਉਹ ਕੰਪਲਸਰੀ ਹੋਏਗੀ, ਸਾਰੇ ਪਹਿਲੀ ਕਲਾਸ ਤੋਂ ਹੀ ਗੁਰਮੁਖੀ ਸਿੱਖਣਗੇ। ਮੈਨੂੰ ਪੂਰਾ ਆਸ ਤੇ ਉਮੀਦ ਹੈ ਜੀ।
ਹੁਣ ਪ੍ਰਾਈਵੇਟ ਸਕੂਲਾਂ ਦੇ ਵਿੱਚ ਤਾਂ ਮਤਲਬ ਉੱਦਾਂ ਹੀ ਚੱਲਦਾ ਹੈ ਨਾ, ਬਾਹਰ ਦੇ ਸਿਸਟਮ ਨਾਲ ਹੀ ਪੜ੍ਹਾਈ ਹੋਣ ਲੱਗ ਗਈ, ਪੰਜਾਬ ਦੇ ਸਿਸਟਮ ਨਾਲ ਛੱਡਤੀ। ਪੈਂਤੀ ਤਾਂ ਥੋੜ੍ਹਾ ਟੁੱਟ ਰਹੇ ਨੇ ਜਵਾਕ। ਆਪਾਂ ਚੌਥੀ ਤੀਸਰੀ ਕਲਾਸ ਦੇ ਜਵਾਕ ਨੂੰ ਪੁੱਛਦੇ ਹਾਂ ਨਾ ਊੜਾ ਐੜਾ, ਹੁਣ ਪਤਾ ਹੀ ਨਹੀਂਗਾ ਕੀ ਆ।
ਜੀ, ਇਹ ਬਹੁਤ ਬੜਾ ਬਹੁਤ ਬੜਾ ਨੁਕਸਾਨ ਹੈ। ਮੈਨੂੰ ਲੱਗਦਾ ਹੈ ਪੰਜਾਬੀ ਪੜ੍ਹਾਉਣ ਵਾਲੇ ਸਾਰੇ ਟੀਚਰਸ, ਪੰਜਾਬੀ ਅਧਿਆਪਕ, ਪੰਜਾਬੀ ਜਿਹੜੇ ਪੜ੍ਹਾਉਂਦੇ ਜਾਂ ਐਕਟਿਵਿਸਟ ਨੇ, ਉਹਨਾਂ ਨੂੰ ਬਹੁਤ ਵੱਡੀ ਪੱਧਰ ਤੇ ਕੰਮ ਕਰਨ ਦੀ ਲੋੜ ਹੈ, ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ, ਪੈਂਤੀ ਅੱਖਰ ਨਾਲ ਜੋੜਨ ਦੀ ਲੋੜ ਹੈ। ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਤੌਰ ਤੇ ਮਾਨਯੋਗ ਮੁੱਖ ਮੰਤਰੀ ਕਹਿਣ ਤੋਂ ਬਾਅਦ ਜਿਹੜੇ ਕੰਮ ਸ਼ੁਰੂ ਹੋਇਆ ਹੈ, ਉਹ ਕੁਝ ਨਤੀਜਾ ਹੁਣ ਤੁਹਾਨੂੰ ਦਿਖਾਈ ਨਹੀਂ ਦੇਣਗੇ। ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਬੱਚੇ ਪੰਜਾਬੀ ਪੈਂਤੀ ਨਾਲ ਜੁੜਨਗੇ, ਗੁਰੂਮੁਖੀ ਨਾਲ ਜੁੜਨਗੇ, ਮੈਨੂੰ ਪੂਰਾ ਆਸ ਤੇ ਉਮੀਦ ਹੈ।
ਆਪਣੇ ਪੰਜਾਬ ਦੇ ਲੋਕੀ ਆਪਣੇ ਪੰਜਾਬ ਦੇ ਇਤਿਹਾਸ ਤੋਂ ਵਾਂਝੇ ਕਿਉਂ ਰਹਿ ਰਹੇ ਨੇ? ਕਿਉਂਕਿ ਜ਼ਿਆਦਾਤਰ ਬਾਹਰ ਨੂੰ ਭੱਜ ਰਹੇ ਨੇ ਜਾਂ ਫਿਰ ਪੜ੍ਹ ਲਿਖ ਨਹੀਂ ਰਹੇ, ਜ਼ਿਆਦਾਤਰ ਫੋਨਾਂ ਦੇ ਉੱਤੇ, ਛੋਟੇ ਬੱਚੇ ਅੱਜ ਕੱਲ੍ਹ ਫੋਨਾਂ ਦੇ ਉੱਤੇ ਲੱਗੇ ਹੋਏ ਨੇ, ਇਤਿਹਾਸ ਤੋਂ ਵਾਂਝੇ ਕਿਉਂ ਰਹਿ ਰਹੇ ਨੇ?
ਹਾਂ, ਇਤਿਹਾਸ ਇਤਿਹਾਸ ਨੂੰ ਬੱਚੇ ਨਾਲ ਜੋੜਨ ਲਈ ਮਹੱਤਵਪੂਰਨ ਕੀ ਹੈ? ਬੱਚੇ ਬੱਚੇ ਨੂੰ ਸਕੂਲ ਦੇ ਵਿੱਚ ਬਚਪਨ ਤੋਂ ਹੀ ਉਹਨਾਂ ਨੂੰ ਸਿਖਾਉਣਾ, ਸੁਣਾਉਣਾ, ਇਹ ਨਹੀਂ ਹੋ ਰਿਹਾ ਹੈ, ਕਿਉਂਕਿ ਐਨ ਸੀ ਆਰ ਟੀ ਦੀ ਕਿਤਾਬ, ਸੀ ਬੀ ਐਸ ਈ ਦੀ ਕਿਤਾਬ ਬੱਚੇ ਪੜ੍ਹ ਰਹੇ ਨੇ, ਜਿੱਥੇ ਬਹੁਤ ਸੀਮਿਤ ਇਤਿਹਾਸ ਪੜ੍ਹਾਇਆ ਜਾਂਦਾ ਹੈ, ਇਸ ਲਈ ਵੰਚਿਤ ਹੋ ਗਏ। ਇਸ ਤੋਂ ਇਲਾਵਾ ਬਹੁਤ ਇੱਕ ਮਹੱਤਵਪੂਰਨ ਹੈ ਮਹਾਰਾਜ, ਅੱਜ ਕੱਲ੍ਹ ਦੇ ਮਾਤਾਵਾਂ, ਦਾਦੀ ਮਾਂ ਬੱਚੇ ਨੂੰ ਕਹਾਣੀ ਨਹੀਂ ਸਿਖਾ ਰਹੇ ਨੇ, ਨਹੀਂ ਸੁਣਾ ਰਹੇ ਨੇ। ਖੁਦ ਮਾਤਾ ਹੀ WhatsApp ਤੇ ਲੱਗੇ ਹੋਏ ਹੈ। ਇਹ ਸੱਚਾਈ ਹੈ, ਭਾਵੇਂ ਕਿਸੇ ਨੂੰ ਗੁੱਸਾ ਹੋ ਗੁੱਸਾ ਹੋ ਹੋ ਸਕਦੇ ਨੇ, ਪਰ ਇਹ ਸੱਚਾਈ ਹੈ। ਇਹ ਮਾਤਾਵਾਂ ਨੂੰ, ਦਾਦੀ ਮਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹੈ, ਬੱਚੇ ਨੂੰ ਸੁਣਾਓ ਚਾਰ ਸਾਹਿਬਜ਼ਾਦੇ ਦੇ ਸਿਧਾਂਤ, ਚਾਰ ਸਾਹਿਬਜ਼ਾਦੇ ਦੇ ਬਲੀਦਾਨ, ਉਹਨਾਂ ਨੂੰ ਸਿੱਖ ਸਿਧਾਂਤ ਨਾਲ ਜੋੜੋ, ਭਾਰਤੀ ਸਿਧਾਂਤ ਨਾਲ ਜੋੜੋ, ਭਾਰਤੀ ਇਤਿਹਾਸ ਨਾਲ ਜੋੜੋ, ਗੁਰੂ ਤੇਗ ਬਹਾਦਰ ਦੀ ਇੰਨੀ ਵੱਡੀ ਸ਼ਹਾਦਤ ਬਾਰੇ ਦੱਸੋ। ਮੈਨੂੰ ਲੱਗਦਾ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਰਜ ਸ਼ੁਰੂ ਹੋਏਗੀ। ਪੰਜਾਬ ਦੇ ਵਿੱਚ ਅਨੁਵਾਦ ਕੇਂਦਰ ਨਹੀਂ ਹੈ, ਜੇ ਅਨੁਵਾਦ ਕੇਂਦਰ ਖੋਲ੍ਹਿਆ ਜਾਵੇ, ਮੈਨੂੰ ਲੱਗਦਾ ਹੈ ਇਹ ਹੋ ਸਕਦਾ ਹੈ। ਜੇ ਤੁਸੀਂ ਪੰਜਾਬੀ ਲੋਕਾਂ ਨੂੰ ਦੂਜੇ ਸਟੇਟ ਦੇ ਲੋਕਾਂ ਨਾਲ ਜੋੜੋਗੇ ਨਾ, ਪੰਜਾਬੀ ਨਾਲ ਬਹੁਤ ਅੱਗੇ ਨੇ। ਪੰਜਾਬੀ ਦੇਖੋ, ਹਰ ਥਾਂ ਤੇ ਪੰਜਾਬੀ ਲੋਕ ਇੱਥੇ ਪਹੁੰਚੇ ਨੇ। ਮੈਨੂੰ ਲੱਗਦਾ ਹੈ ਪੰਜਾਬੀ ਲੋਕ ਹੋਰ ਆਪਣੀ ਸੱਭਿਆਚਾਰ, ਸਾਹਿਤ, ਇਤਿਹਾਸ ਸਾਂਭ ਕੇ ਰੱਖਣਗੇ, ਮੈਨੂੰ ਪੂਰਾ ਆਸ ਤੇ ਉਮੀਦ ਹੈ।
ਆਪਾਂ ਪੰਜਾਬ ਛੱਡ ਕੇ ਕਿਸੇ ਹੋਰ ਸਟੇਟ ਦੇ ਵਿੱਚ ਜਾਂਦੇ ਹਾਂ, ਜੇ ਆਪਾਂ ਯੂਪੀ ਬਿਹਾਰ ਜਾਂਦੇ ਹਾਂ, ਉੱਥੇ ਹਿੰਦੀ ਦਾ ਹੀ ਪ੍ਰਯੋਗ ਕੀਤਾ ਜਾਂਦਾ ਹੈ। ਤਾਮਿਲ ਦੇ ਵਿੱਚ ਜਾਂਦੇ ਹਾਂ, ਉੱਥੇ ਤਾਮਿਲ ਭਾਸ਼ਾ ਹੀ ਬੋਲੀ ਜਾਂਦੀ ਹੈ। ਕਿਸੇ ਦੁਕਾਨ ਦੇ ਉੱਤੇ ਵੀ ਟੈਗ ਨਹੀਂ ਲੱਗਿਆ ਹੁੰਦਾ ਕਿਸੇ ਹੋਰ ਭਾਸ਼ਾ ਦਾ। ਪੰਜਾਬ ਦੇ ਵਿੱਚ ਸਿਰਫ ਇੰਗਲਿਸ਼ ਨੂੰ ਤਰਜੀਹ ਕਿਉਂ ਦਿੱਤੀ ਜਾਂਦੀ ਹੈ?
ਹਾਂ, ਪੰਜਾਬ ਦੇਖੋ, ਪੰਜਾਬ ਦੇ ਵਿੱਚ ਖਾਸ ਤੌਰ ਤੇ ਦੁਕਾਨ ਦੇ ਉੱਤੇ ਪੰਜਾਬੀ ਨਹੀਂ ਲਿਖਿਆ ਗਿਆ ਸੀ, ਪਰ ਮਾਨਯੋਗ ਮੁੱਖ ਮੰਤਰੀ ਹੁਕਮ ਦੇ ਬਾਅਦ ਬਹੁਤ ਸਾਰੇ ਲੋਕ ਲਿਖ ਰਹੇ ਨੇ। ਉਹ ਇੱਕ ਅੰਦੋਲਨ ਸ਼ੁਰੂ ਹੋ ਚੁੱਕਿਆ ਹੈ, ਲੱਖਾ ਸਿਧਾਣਾ ਵਰਗੇ ਲੋਕ ਕੰਮ ਕਰ ਰਹੇ ਨੇ, ਮਤਲਬ ਨੌਜਵਾਨ ਲੋਕ, ਕਹਿਣ ਦਾ ਭਾਵ ਹੈ ਪੰਜਾਬੀ ਨੌਜਵਾਨ ਲੋਕ ਜਾਗ ਰਹੇ ਨੇ ਮਹਾਰਾਜ। ਹਰ ਥਾਂ ਤੇ ਜਾਗਰੂਕਤਾ ਪੈਦਾ ਹੋਇਆ ਹੈ, ਦੁਕਾਨ ਤੇ ਲੋਕ ਲਿਖ ਰਹੇ ਨੇ। ਇਹ ਤੁਰੰਤ ਨਹੀਂ ਹੋ ਸਕਦਾ ਮਹਾਰਾਜ, ਪਿਛਲੇ ਸੱਤਰ ਸਾਲ ਦੇ ਗੁਨਾਹ ਹੁਣ ਤੁਸੀਂ ਸੱਤ ਮਹੀਨੇ ਦੇ ਵਿੱਚ ਜਾਂ ਸੱਤ ਸਾਲ ਦੇ ਵਿੱਚ ਨਹੀਂ ਹੋ ਸਕਦਾ, ਇਹ ਟਾਈਮ ਲੱਗੂਗਾ। ਹੁਣ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਬਹੁਤ ਸਾਰੇ ਦੁਕਾਨ ਦੇ ਵਿੱਚ ਸਭ ਤੋਂ ਉੱਪਰ ਪੰਜਾਬੀ ਲਿਖਿਆ ਗਿਆ ਹੈ। ਮੈਨੂੰ ਲੱਗਦਾ ਹੈ ਪੰਜਾਬੀ ਬੋਲਣ ਦੇ ਵਿੱਚ ਮਾਣ ਮਹਿਸੂਸ ਨਹੀਂ ਕਰਦੇ, ਇਹ ਸੱਚਾਈ ਹੈ। ਇਸ ਲਈ ਮੈਂ ਸਰ ਤੇ ਰੱਖ ਕੇ ਘੁੰਮਦਾ ਹੈ ਕਿ ਪੰਜਾਬੀ ਬੋਲਣ ਦੇ ਵਿੱਚ ਮਾਣ ਮਹਿਸੂਸ ਕਰੋ।
ਪੰਜਾਬੀ ਬੋਲਣ ਦੇ ਵਿੱਚ ਮਾਣ ਮਹਿਸੂਸ ਕਰੋ। ਇਹ ਪੰਜਾਬੀ ਲੋਕ ਇਹ ਗੱਲ ਸਮਝਣਗੇ, ਮਾਣ ਮਹਿਸੂਸ ਕਰਨਗੇ, ਮੈਨੂੰ ਪੂਰਾ ਆਸ ਤੇ ਉਮੀਦ ਹੈ।
ਧੰਨਵਾਦ ਪੰਡਿਤ ਜੀ।
ਸ਼ੁਕਰੀਆ ਮਹਾਰਾਜ।
ਤੁਸੀਂ ਦੇਖੋ, ਇਹ ਉਹੀ ਪੰਡਿਤ ਰਾਓ ਨੇ ਜਿਹੜੇ ਕਿ ਕਦੇ ਚੰਡੀਗੜ੍ਹ ਦੀਆਂ, ਕਦੇ ਮੋਹਾਲੀ ਦੀਆਂ ਸੜਕਾਂ ਦੇ ਉੱਤੇ ਦਿਖਾਈ ਦਿੰਦੇ ਨੇ ਤੇ ਪੰਜਾਬੀ ਭਾਸ਼ਾ ਦਾ ਪ੍ਰਯੋਗ ਪ੍ਰਚਾਰ ਕਰਦੇ ਨੇ ਕਿ ਆਪਣੀ ਮਾਂ ਬੋਲੀ ਤੋਂ ਵਾਂਝੇ ਨਾ ਰਹੋ, ਆਪਣੇ ਪੰਜਾਬ ਦੇ ਵਿੱਚ ਰਹਿੰਦੇ ਹੋ ਤੇ ਪੰਜਾਬੀ ਸਿੱਖੋ, ਪੰਜਾਬੀ ਬੋਲੋ।